ਉਸੇ ਲੜੀ ਦੇ ਵਿੱਚ ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਜਿਹੜੇ ਸਾਡੇ ਹੌਟ ਸਪੌਟ ਨੇ ਜਿੱਥੇ ਡਰੱਗਸ ਦੇ ਕੇਸੇ ਜ਼ਿਆਦਾ ਹੁੰਦੇ ਨੇ ਜਾਂ ਜ਼ਿਆਦਾ ਉਚ ਸ਼ਿਕਾਇਤਾਂ ਹੁੰਦੀਆਂ ਨੇ ਉਹਨਾਂ ਥਾਵਾਂ ਤੇ ਕਰਾਏ ਜਾ ਰਹੇ ਤੇ ਹੁਸ਼ਿਆਰਪੁਰ ਤੇ ਅੱਜ ਅਸੀਂ 11 ਥਾਵਾਂ ਦੇ ਉੱਪਰ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਜਿਸ ਦੇ ਵਿੱਚ 13 ਅਗਸਟਡ ਆਫੀਸਰ ਤੇ 500 ਤੋਂ ਜ਼ਿਆਦਾ ਮੁਲਾਜ਼ਮ ਜਿਹੜੇ ਨੇ ਇਸ ਦੇ ਵਿੱਚ ਭਾਗ ਲੈ ਰਹੇ ਨੇ ਇਹ ਜਿਹੜਾ ਤੁਹਾਨੂੰ ਪਤਾ ਹੈ ਵੀ ਹੁਸ਼ਿਆਰਪੁਰ ਦੇ ਵਿੱਚ ਕਾਫੀ ਚੰਗੀ ਪਰਫਾਰਮੈਂਸ ਰਹੀ ਹੈ ਯੁਧ ਨਸ਼ਾ ਵਿਰੁੱਧ ਇਹਨਾਂ ਨੇ ਹੁਣ ਤੱਕ ਤਕਰੀਬਨ 650 ਐਫਆਈਆਰ ਦਰਜ ਕੀਤੀਆਂ ਨੇ ਐਨਡੀਪੀਏ ਦੇ ਅੰਦਰ ਔਰ ਇਹਦੇ ਵਿੱਚ 900 ਤੋਂ ਵੱਧ ਜਿਹੜੇ ਨੇ ਮਲਜ਼ਮ ਜਿਹੜੇ ਨੇ ਉਹਨਾਂ ਨੂੰ ਫੜਿਆ ਗਿਆ ਹੈ ਔਰ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਹਦੇ ਵਿੱਚ ਜਿਹੜੀਆਂ 650 ਤੋਂ ਐਫਆਈਆਰ ਦਰਜ ਹੋਈਆਂ ਨੇ ਤਕਰੀਬਨ 250 ਤੋਂ ਜ਼ਿਆਦਾ ਜਿਹੜੀਆਂ ਐਫਆਈਆਰ ਨੇ ਉਹ ਜਦੋਂ ਅਸੀਂ ਸੇਫ ਪੰਜਾਬ ਹੈਲਪਲਾਈਨ ਕਹਿੰਦੇ ਆ ਮਤਲਬ ਲੋਕਾਂ ਦੀ ਖਬਰ ਦੇਣ ਤੋਂ ਬਾਅਦ 250 ਕੇਸ ਰਜਿਸਟਰ ਹੋਏ ਨੇ ਸੋ ਜਿਹਦੇ ਨਾਲ ਲੋਕਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੁੰਦਾ ਵੀ ਉਹ ਦੱਸਦੇ ਨੇ ਤੇ ਉਹਦੇ ਤੇ ਕਾਰਵਾਈ ਹੁੰਦੀ ਹੈ ਉਹਨਾਂ ਨੂੰ ਵੀ ਉਹਨਾਂ ਦੀ ਸ਼ਮੂਲੀਅਤ ਕਿਉਂਕਿ ਕਮਿਊਨਿਟੀ ਦੀ ਪਾਰਟਿਸਪੀਕੇਸ਼ਨ ਤੋਂ ਬਿਨਾ ਕੋਈ ਵੀ ਮੁਹਿੰਮ ਜੜੀ ਹੈ ਉਹ ਸਕਸੈਸਫੁਲ ਨਹੀਂ ਹੋ ਸਕਦੀ ਸੋ ਅਸੀਂ ਲੋਕਾਂ ਦੀ ਇਨਫੋਰਮੇਸ਼ਨ ਦੇ ਉੱਤੇ ਲੋਕਾਂ ਦੇ ਕਹਿਣ ਦੇ ਉੱਤੇ ਉਸ ਚੀਜ਼ ਨੂੰ ਵੈਰੀਫਾਈ ਕਰਕੇ ਹੀ ਜਿਹੜੇ ਇਹ ਨਾਲ ਐਕਸ਼ਨ ਲੈਂਦੇ ਆ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹਨਾ ਸਾਰੀ ਕਮਿਊਨਿਟੀ ਦਾ ਜਿਹੜੀ ਇਸ ਮੋਹਮ ਨੂੰ ਸਕਸੈਸਫੁਲ ਬਣਾਉਣ ਵਿੱਚ ਸਾਡੀ ਪੂਰੀ ਮਦਦ ਕਰ ਰਹੀ ਹੈ ਸਰ ਕੋਈ ਇਸ ਤਰ੍ਹਾਂ ਦਾ ਏਰੀਆ ਵੀ ਜਿਨ੍ਹਾਂ ਦੇ ਘਟਾਣ ਵਾਲੇ ਜਿਆਦਾ ਐਫਆਈਆਰ ਆ ਉਹਦਾ ਵੀ ਕੀ ਕ੍ਰਾਈਟੇਰੀਆ ਜੀ ਨਹੀਂ ਦੇਖੋ ਜਿਹੜਾ ਘਟਾਣ ਵਗੈਰਾ ਦਾ ਕ੍ਰਾਈਟੇਰੀਆ ਇਸ ਤਰ੍ਹਾਂ ਨਹੀਂ ਹੁੰਦਾ ਆਣਦਾ ਤਾਂ ਇਹ ਹੁੰਦਾ ਦੇਖੋ ਜਿਹੜੀ ਇਹ ਐਨਡੀਪੀਐਸ ਐਕਟ ਦੇ ਅੰਦਰ ਨਾ ਅਸੀਂ ਜਿਹੜੇ ਮਲਜ਼ਮ ਨੇ ਉਹਨਾਂ ਦੀ ਪ੍ਰਾਪਰਟੀ ਜਿਹੜੇ ਰਿਪੀਟ ਆਫੈਂਡਰਸ ਹੁੰਦੇ ਨੇ ਉਹਨੂੰ ਫ੍ਰੀਜ਼ ਕਰਦੇ ਉਹ ਜੱਜ ਸਾਹਿਬ ਹਾਈ ਕੋਰਟ ਦੇ ਜਾਂ ਜਿਹੜੀ ਐਡਵਾਈਜ਼ਰੀ ਬੋਰਡ ਹੁੰਦਾ ਉਹ ਆਫ ਕਰਦੇ ਨੇ ਮੇਰੇ ਖਿਆਲ ਹੁਣ ਤੱਕ ਇਹ 4-5 ਮਹੀਨਿਆਂ ਦੇ ਵਿੱਚ 12 ਕਰੋੜ ਤੋਂ ਜ਼ਿਆਦਾ ਦੀ ਮਲਜ਼ਮਾਂ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕੀਤਾ ਜਾ ਚੁੱਕਾ ਹੈ ਜਿੱਥੇ ਤੱਕ ਤੁਸੀਂ ਢਾਉਣ ਵਾਲੀ ਗੱਲ ਕੀਤੀ ਹੈ ਉਹ ਜਿਹੜੇ ਹੁੰਦੇ ਨੇ ਲੋਕਲ ਐਡਮਿਨਿਸਟ੍ਰੇਸ਼ਨ ਰੈਵਨਿਊ ਉਹ ਪੁਲਿਸ ਦੀ ਮਦਦ ਲੈਂਦੀ ਹੈ ਅਗਰ ਕੋਈ ਇਲੀਗਲੀ ਕੋਈ ਪ੍ਰਾਪਰਟੀ ਬਣੀ ਹੋਈ ਹੈ ਜਾਂ ਕੋਈ ਵੀ ਹੈ ਉਹ ਰੈਵਨਿਊ ਅਥਾਰਟिटीज ਦਾ ਕੰਮ ਹੁੰਦਾ ਹੈ ਔਰ ਰੈਵਨਿਊ ਅਥਾਰਟੀ ਜਿੱਥੇ ਉਹਨਾਂ ਨੂੰ ਪੁਲਿਸ ਦੀ ਮਦਦ ਚਾਹੀਦੀ ਹੈ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ ਸਰ ਮੈਡੀਸਿਨ ਜਿਹੜਾ ਮੈਡੀਕਲ ਮਸਾਇਆ ਉਹਨੂੰ ਕੀ ਥੱਲ ਪਾਉਣ ਲਈ ਕੀ ਕਰਦੀ ਹੈ ਪੁਲਿਸ ਕਿਉਂਕਿ ਮੈਡੀਸਿਨ ਮਾਰਕੀਟ ਹੈ ਇੱਥੇ ਉੱਥੇ ਵੀ ਕਾਫੀ ਕੇਸ ਇਦਾਂ ਦੇ ਮਿਲਦੇ ਨੇ ਕਈਆਂ ਦੀ ਡੈਥ ਵੀ ਹੋਈ ਹੈ ਉੱਥੇ ਜੀ ਦੇਖੋ ਜਦੋਂ ਅਸੀਂ ਪ੍ਰੈਸ਼ਰ ਪਾਉਂਦੇ ਆ ਤਾਂ ਜਿਹੜੀਆਂ ਮੈਡੀਸਨਸ ਨਾਰਮਲ ਯੂਜ਼ ਦੇ ਵਿੱਚ ਯੂਜ਼ ਹੁੰਦੀਆਂ ਨੇ ਉਹਨਾਂ ਦਾ ਮਿਸਯੂਜ਼ ਸ਼ੁਰੂ ਹੋ ਜਾਂਦਾ ਹੈ ਕਈ ਜ ਉਹ ਉਹਨਾ ਮੈਡੀਸਿਨਸ ਨੂੰ ਦੁਕਾਨਾਂ ਤੋਂ ਲੈ ਕੇ ਤੇ ਉਹਨੂੰ ਇੱਕ ਗੋਲੀ ਦੇਵੇ ਜਾਂ 10 ਗੋਲੀਆਂ ਖਾ ਲੈਂਦੇ ਤਾਂ ਉਹਦਾ ਉਹ ਨਸ਼ਾ ਹੋ ਜਾਂਦਾ ਤਾਂ ਇਹ ਸਾਰੇ ਕੈਮਿਸ ਐਸੋਸੀਏਸ਼ਨ ਦੇ ਨਾਲ ਵੀ ਮੀਟਿੰਗਸ ਕਰਕੇ ਉਹਨਾਂ ਨੂੰ ਵੀ ਇਹ ਇਨਸ਼ੋਰ ਕੀਤਾ ਜਾਂਦਾ ਹੈ ਵੀ ਤੁਸੀਂ ਇੱਕ ਤਾਂ ਪਰਚੀ ਦੇ ਉੱਪਰ ਹੀ ਦਵਾਈ ਮਿਲੇ ਜਿਹੜੀ ਸ਼ੈਡਿਊਲਡ ਡਰੱਗਸ ਹੈਗੀਆਂ ਨੇ ਉਹ ਉਹਨਾਂ ਨੂੰ ਸਪੈਸ਼ਲੀ ਡਰੱਗ ਦੀ ਜਿਹੜੀ ਪਰਚੀ ਹੈ ਡਾਕਟਰ ਦੀ ਸਲਾਹ ਦੇ ਉੱਪਰ ਹੀ ਮਿਲੇ ਔਰ ਇਸ ਤਰ੍ਹਾਂ ਆਫ ਦੀ ਕਾਊਂਟਰ ਉਹ ਨਾ ਦਿੱਤੀਆਂ ਜਾਣ ਤੇ ਜਿੱਥੇ ਵੀ ਕੋਈ ਇਹ ਅਸੀਂ ਡਰੱਗ ਇਨਸਪੈਕਟਰ ਨੂੰ ਲੈ ਕੇ ਨਾਲ ਉਥੇ ਰੇਡਸ ਵਗੈਰਾ ਹੁੰਦੀਆਂ ਨੇ ਅਗਰ ਕੋਈ ਇਹੋ ਜੀ ਪਤਾ ਲੱਗਦਾ ਹੈ ਵੀ ਉਹ ਗਲਤ ਜਾਣਬੁੱਝ ਕੇ ਦਵਾਈਆਂ ਇਸ ਤਰ੍ਹਾਂ ਦੀਆਂ ਨਸ਼ੀਲੀ ਦਵਾਈਆਂ ਜ਼ਿਆਦਾ ਵੇਚ ਰਿਹਾ ਹੈ ਜਾਂ ਵਿਦਆਊਟ ਲਾਇਸੈਂਸ ਵੇਚ ਰਿਹਾ ਹੈ ਤਾਂ ਉਹਦੇ ਖਿਲਾਫ ਪੂਰੀ ਕਾਰਵਾਈ ਹੁੰਦੀ ਹੈ ਜਿਹੜੇ ਦੂਜੇ ਪਾਸੇ ਅਸੀਂ ਇਹ ਦੇਖਦੇ ਹਾਂ ਜਿਹੜੇ ਐਡਿਕਟ ਨੇ ਦੇਖੋ ਜਦ ਤੱਕ ਉਹ ਠੀਕ ਨਹੀਂ ਹੋਣਗੇ ਡਿਮਾਂਡ ਨਹੀਂ ਘਟੇਗੀ ਸੋ ਉਹਨਾਂ ਨੂੰ ਅਸੀਂ तकरीबन ਮੇਰੇ ਖਿਆਲ 250 ਤੋਂ ਜ਼ਿਆਦਾ ਇਹ 4-5 ਮਹੀਨਿਆਂ ਦੇ ਵਿੱਚ ਜਿਹੜੇ ਐਡਿਕਟਸ ਨੇ ਇਹਨਾਂ ਨੂੰ ਜਿਹੜੇ ਰੀਹੈਬਿਲੀਟੇਸ਼ਨ ਸੈਂਟਰਸ ਨੇ ਡੀ ਐਡਿਕਸ਼ਨ ਸੈਂਟਰ ਨੇ ਉਹਨਾਂ ਦੇ ਵਿੱਚ ਦਾਖਲ ਕਰਾਇਆ ਗਿਆ ਔਰ ਉਹਨਾਂ ਦੀ ਟ੍ਰੀਟਮੈਂਟ ਪੂਰੇ ਸਾਈਕੋਲੋਜਿਸਟ ਉਹਨਾਂ ਨੇ ਉਹ ਦੇਖਦੇ ਨੇ ਫਿਰ ਕਿਸ ਤਰ੍ਹਾਂ ਦੀ ਉਹਨਾਂ ਨੂੰ ਦਵਾਈ ਚਾਹੀਦੀ ਹੈ ਉਹਨਾਂ ਨੂੰ ਫਿਰ ਰੈਗੂਲਰ ਦਵਾਈ ਦੇ ਨਾਲ ਡੀ ਐਡਿਕਸ਼ਨ ਵੱਲ ਉਹਨਾਂ ਨੂੰ ਲਾਇਆ ਗਿਆ ਤੋ ਇਸ ਤਰ੍ਹਾਂ ਇਹ ਮਲਟੀ ਪ੍ਰੋਂਗਡ ਸਟ੍ਰੈਟਜੀ ਹੈਗੀ ਹੈ ਜਿਦੇ ਵਿੱਚ ਅਸੀਂ ਈਵਨ ਦੇਖੋ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਵਧਾਣੀ ਆ ਜਿਹੜੀ ਪਿੰਡਾਂ ਦੇ ਵਿੱਚ ਤਕਰੀਬਨ ਰੈਗੂਲਰ ਤੌਰ ਦੇ ਉੱਤੇ ਅਸੀਂ ਸੰਪਰਕ ਮੀਟਿੰਗਾਂ ਕਰਦੇ ਆ ਉਹ ਪਿੰਡ ਲੈਵਲ ਦੀਆਂ ਹੁੰਦੀਆਂ ਨੇ ਪਿੰਡਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਨੇ ਬਲਾਕ ਲੈਵਲ ਦੀਆਂ ਕਮੇਟੀਆਂ ਬਣੀਆਂ ਨੇ ਉਹ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਲੈਂਦੀਆਂ ਨੇ ਔਰ ਗਾਹੇ-ਬਗਾਹੇ ਅਸੀਂ ਫਿਰ ਜਿਹੜੇ ਸਬਡਿਵੀਜ਼ਨ ਲੈਵਲ ਤੇ ਜਾਂ ਡਿਸਟ੍ਰਿਕਟ ਲੈਵਲ ਤੇ ਵੀ ਸਾਰੇ ਲੋਕਾਂ ਨੂੰ ਸਾਰੇ ਜਿਹੜੇ ਮੋਤਬਰ ਆਦਮੀ ਨੇ ਉਨਾਂ ਨੂੰ ਇਕੱਠੀਆਂ ਕਰਕੇ ਅਸੀਂ ਸੰਪਰਕ ਮੀਟਿੰਗਸ ਕਰਦੇ ਰਹਿੰਨੇ ਆ ਤਾਂ ਇਹਦੇ ਨਾਲ ਲੋਕਾਂ ਦੇ ਵਿੱਚ ਅਵੇਰਨੈਸ ਵੀ ਹੋ ਜਾਂਦੀ ਹੈ ਤਾਂ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੇ ਲੋਕ ਇਹਦੇ ਵਿੱਚ ਸਾਡਾ ਸਹਿਯੋਗ ਦੇ ਰਹੇ ਨੇ ਇਹ ਸਿਰਫ ਪੁਲਿਸ ਦਾ ਇੱਕ ਮੁਹਿੰਮ ਨਹੀਂ ਹੈ ਇਹ ਸਾਰੇ ਪੰਜਾਬ ਦੀ ਮੁਹਿੰਮ ਹੈ ਔਰ ਜਿਹਦੇ ਵਿੱਚ ਸਾਨੂੰ ਸਭ ਨੂੰ ਰਲ ਮਿਲ ਕੇ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਸਰ ਅਕਸਰੀ ਕਿਹਾ ਜਾਂਦਾ ਹੈ ਕਿ ਇੱਕ ਤੋਂ ਵੱਧ ਪਰਚੇ ਨੇ ਇਹਦੇ ਤੇ ਉਹ ਉਹਨੇ ਇਸ ਚੀਜ਼ ਨੂੰ ਉਹਦੇ ਦੋ ਵਜ੍ਹਾ ਹੁੰਦੀਆਂ ਨੇ ਇੱਕ ਤਾਂ ਹੁੰਦਾ ਜਦੋਂ ਕੋਈ ਨਸ਼ਾ ਆਪ ਕਰਦਾ ਹੈ ਉਹਨੂੰ ਨਸ਼ਾ ਖਰੀਦਣ ਲਈ ਜਦੋਂ ਛੋਟੇ ਲੈਵਲ ਤੋਂ ਸ਼ੁਰੂ ਹੁੰਦਾ ਤਾਂ ਉਹਨੂੰ ਨਸ਼ਾ ਖਰੀਦਣ ਲਈ ਪੈਸੇ ਚਾਹੀਦੇ ਹੁੰਦੇ ਨੇ ਉਹ ਫਿਰ ਕੀ ਕਰਦਾ ਕੁਝ ਜਿਵੇਂ ਨਸ਼ਾ ਲੈ ਕੇ ਆਇਆ ਕੁਝ ਆਪ ਵਰਤਦਾ ਕੁਝ ਅੱਗੇ ਦੂਜਨ ਦੇ ਦਿੰਦਾ ਉਹਦੇ ਨਾਲ ਉਹਦਾ ਚੇਨ ਬਣ ਜਾਂਦਾ ਦੂਸਰਾ ਇਹ ਹੁੰਦਾ ਵੀ ਜਿਹੜੇ ਕ੍ਰਿਮੀਨਲਸ ਹੈਗੇ ਨੇ ਜਿਨ੍ਹਾਂ ਨੇ ਇਹਨੂੰ ਧੰਦਾ ਬਣਾਇਆ ਹੋਇਆ ਉਹਨਾਂ ਨੇ ਜਦੋਂ ਵੀ ਉਹ ਕਈ ਵਾਰੀ ਜੇਲ੍ਹ ਤੋਂ ਬਾਹਰ ਆ ਜਾਂਦੇ ਨੇ ਬੇਲ ਹੋ ਜਾਂਦੀ ਹੈ ਫਿਰ ਉਹ ਦੁਬਾਰਾ ਇਹੀ ਕੰਮ ਤੇ ਲੱਗ ਜਾਂਦੇ ਨੇ ਔਰ ਅਸੀਂ especially ਇਸ ਯੁੱਧ ਨਸ਼ਾ ਵਿਰੁੱਧ ਇਸ ਚੀਜ਼ ਨੂੰ ਖਾਸ ਮੱਦੇ ਨਜ਼ਰ ਰੱਖਿਆ ਹੈ ਕਿ ਜਦੋਂ ਵੀ ਜੇਲ੍ਹ ਤੋਂ ਜਿਹੜੇ ਬੰਦੇ ਬਾਹਰ ਆਉਂਦੇ ਨੇ ਉਹਨਾਂ ਤੇ ਲੋਕਾਂ ਦੀ ਮਦਦ ਨਾਲ ਖਾਸ ਨਜ਼ਰ ਰੱਖੀ ਜਾਂਦੀ ਹੈ ਜੇ ਉਹ ਦੁਬਾਰਾ ਕੰਮ ਦੇ ਵਿੱਚ ਸ਼ੁਰੂ ਕਰਦੇ ਨੇ ਤੇ ਉਹਨਾਂ ਦੇ ਖਿਲਾਫ ਫੇਰ ਸਜ਼ਾ